ਗਲਾਸ ਦੀ ਸੇਵਾ ਸਹਿਜ ਦਰਦੀ।
ਨੇ ਗੁਰਮੁਖ ਭਾਈ, ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਆਪਣੇ ਸਾਰੇ ਮੈਂਬਰਾਂ ਦਾ, ਮੁੱਖ ਸੇਵਾਦਾਰ ਉਜਵਲ ਪੰਡਤ ਜੀ, ਬਖਸ਼ੀ ਭਾਜੀ, ਸਾਹਿਲ ਜੀ, ਗਗਨਪ੍ਰੀਤ ਸਿੰਘ ਜੀ, ਨਿਖਿਲ ਕਨੋਜੀਆ ਜੀ, ਆਪਣੇ ਅਭੀ ਜੀ, ਸਹਿਜ ਦਰਦੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਰਾਗ ਜੀ, ਗੰਜੀ ਭਾਜੀ, ਦੀਪਾਂਸ਼ੂ ਭਾਜੀ, ਰਾਜੂ ਭਾਜੀ, ਮਾਨਵ ਸ਼ਰਮਾ, ਵਿਵੇਕ ਜੀ, ਲੱਕੀ ਭਾਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਹਰਨੂਰ ਸਿੰਘ ਤੇ ਮੇਰਾ ਨਾਮ ਅਮਨ ਸ਼ਰਮਾ ਜੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਪਾਣੀ ਦਾ ਜਿਹੜਾ ਮੁੱਲ ਹੁੰਦਾ ਜੀ, ਸਭ ਤੋਂ ਵੱਡੀਆ ਮੁੱਲ ਹੁੰਦਾ ਆ, ਤੇ ਇਸ ਕਰਕੇ ਜਿਹੜੀ ਆਪਣੇ ਭਰਾਵਾਂ ਨੇ ਸਾਰਿਆਂ ਨੇ ਮਿਹਨਤ ਕਰਕੇ ਛਬੀਲ ਲਗਾਈ ਆ, ਠੰਡਾ ਜਲ, ਪਿਆਸੇ ਨੂੰ ਪਾਣੀ ਪਿਲਾਣਾ ਸਭ ਤੋਂ ਵੱਡਾ ਪੁੰਨ ਆ ਜੀ। ਤੇ ਮੈਂ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਜਿਹਨਾਂ ਨੇ ਟਾਈਮ ਕੱਢ ਕੇ ਇੱਥੇ ਮੇਰਾ ਭਰਾ ਸਹਿਯੋਗ ਕੀਤਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਆਇਓ ਜੀ, ਆਇਓ ਜੀ, ਠੰਡਾ ਜਲ, ਠੰਡਾ ਜਲ ਜੀ, ਠੰਡਾ ਜਲ। ਦੀਪਾਂਸ਼ੂ ਜੀ, ਆਪਣੇ ਗੁਰਮੁਖ ਭਾਈ। ਆਇਓ ਜੀ, ਆਇਓ ਜੀ, ਬਹੁਤ ਬਹੁਤ ਧੰਨਵਾਦ ਜੀ ਇੱਥੇ ਪਹੁੰਚਣ ਦਾ। ਸਾਡੇ Doaba news channel ਵਾਲੇ ਗੁਰਮੁਖ ਭਾਈ ਦਾ ਬਹੁਤ ਬਹੁਤ ਧੰਨਵਾਦ ਜੀ ਇੱਥੇ ਪਹੁੰਚਣ ਦਾ। ਅਸੀਂ ਸ਼ੁਕਰੀਆ ਕਰਦੇ ਹਾਂ ਕਿਉਂਕਿ ਜਿਹੜੀ ਜਲ ਦੀ ਸੇਵਾ ਹੁੰਦੀ, ਸਭ ਤੋਂ ਵੱਡੀ ਸੇਵਾ ਹੁੰਦੀ ਹੈ ਜੀ। ਜਿਹੜਾ ਬੰਦਾ ਇੱਕ ਪਿਆਸੇ ਨੂੰ ਪਾਣੀ ਦੇ ਦੇਵੇ, ਹੁਣ ਉਹ ਤੋਂ ਉੱਪਰਲੀ ਗੱਲ ਦੱਸੋ ਕੀ ਹੈ ਜੀ? ਤੇ ਅਸੀਂ ਉਹੀ ਪੁੰਨ ਖੱਟ ਰਹੇ ਨੇ ਤੇ ਠੰਡੀ ਆਪਣੇ
ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਏਜ ਦੀ ਹੱਕ ਹੱਕ ਅਦਾ।
ਜੀ, ਅੰਕਲ ਜੀ, ਸੇਵਾਦਾਰ ਨੂੰ ਸੇਵਾ ਕਰਨ ਦਿਓ ਜੀ, ਸਾਰੇ ਇੱਧਰ ਆਓ ਜੀ। ਅੰਕਲ ਜੀ, ਥੋੜੇ ਆਇਓ ਪਲੀਜ਼, ਰਿਕੁਐਸਟ ਹੈ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਨੌਜਵਾਨਾਂ ਵੱਲੋਂ ਲਾਈਟਾਂ ਵਾਲਾ ਚੌਕ ਵਿੱਚ ਛਬੀਲ ਤੇ ਛੋਲਿਆਂ ਦਾ ਲੰਗਰ ਲਗਾਇਆ ਗਿਆ, ਜਿਨ੍ਹਾਂ ਵਿੱਚ ਆਪਣੇ ਸਾਰੇ ਹੀ ਸੱਜਣ ਤੇ ਆਪਣੇ ਭਰਾਵਾਂ ਵੱਲੋਂ ਬਹੁਤ ਹੀ ਸਹਿਯੋਗ ਦਿੱਤਾ ਗਿਆ। ਇਹਨਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼ਲਾਘਾ ਕੀਤੀ ਗਈ ਸਾਡੇ ਵੱਡੇ ਵੀਰ ਮਨ ਸ਼ਰਮਾ ਜੀ, ਦੀਪਾਂਸ਼ੂ ਭਾਜੀ, ਰਾਜੂ ਭਾਜੀ, ਪਰਾਗ ਜੀ, ਅਭੀ ਪਾਸਟਾ, ਰਵੀ ਮਾਹੀ, ਸਹਿਜ ਦਰਦੀ, ਨਿਖਿਲ ਕਨੋਜੀਆ ਜੀ, ਬਖਸ਼ੀ ਭਾਜੀ, ਹਰਨੂਰ ਸਿੰਘ ਸੇਠੀ, ਮਾਨਵ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜ਼ਰੂਰਤਮੰਦ ਲੋਕਾਂ ਦੇ ਲਈ ਥਾਂ ਥਾਂ ਤੇ ਪਾਣੀ ਦੇ ਉਪਰਾਲੇ ਕੀਤੇ ਜਾਣ, ਤਾਂ ਕਿ ਕੋਈ ਵੀ ਗਰਮੀ ਦੇ ਕਾਰਨ ਆਪਣੀ ਸਿਹਤ ਨਾ ਖਰਾਬ ਕਰ ਸਕੇ। ਬੋਲੇ ਸੋ ਨਿਹਾਲ।